ਹੁਣ ਆਪਾਂ ਨੂੰ ਸਾਰਿਆਂ ਨੂੰ ਇੰਨਾ ਗਿਆਨ ਹੋ ਗਿਆ, ਪਤਾ ਹੋ ਗਿਆ ਗੁਰਬਾਣੀ ਪੜ੍ਹ ਕੇ। ਬੈਠੋ, ਗੁਰਬਾਣੀ ਪੜ੍ਹ ਕੇ ਸਾਨੂੰ ਇਸ ਚੀਜ਼ ਦਾ ਗਿਆਨ ਹੋ ਗਿਆ, ਸੋਝੀ ਹੋ ਗਈ ਹੈ ਕਿ ਆਪਣੇ ਕੋਲ ਸਮਾਂ ਸੀਮਤ ਆ, ਇਹ ਜਿਹੜੇ ਸਵਾਸ ਆ ਇਹ ਸਾਡੇ ਗਿਣਤੀ ਦੇ ਆ। ਆਪਾਂ ਨੂੰ ਪਤਾ ਹੈ ਸਾਰਿਆਂ ਨੂੰ, ਕਿਉਂਕਿ ਗੁਰਬਾਣੀ ਵਿੱਚ ਮਹਾਰਾਜ ਸਮਝਾਉਂਦੇ ਆ ਕਿ ਗਣ ਘਾਲੇ ਸਭ ਦਿਵਸ ਸਾਸ, ਨਹਿ ਬੜਨ ਘਟਨ ਤਿਲ ਸਾਰ। ਹੁਣ ਆਪਾਂ ਨੂੰ ਇਸ ਚੀਜ਼ ਦਾ ਪਤਾ ਕਿ ਸਵਾਸ ਖਤਮ ਹੋਣੇ ਆ ਤੇ ਅਸੀਂ ਇਹ ਸਰੀਰ ਛੱਡਣਾ ਆ, ਪਰ ਅਸੀਂ ਹੁਣ ਚਾਹੁੰਦੇ ਆ ਕਿ ਜਦੋਂ ਅਸੀਂ ਸਰੀਰ ਛੱਡੀਏ ਤੇ ਸਾਨੂੰ ਆਪਣੇ ਘਰ ਦੇ ਵਿੱਚ ਜਿਹੜਾ ਦਰਗਾਹ ਦੇ ਵਿੱਚ ਬਣਿਆ ਹੋਇਆ ਵਾ, ਜਿਹਨੂੰ ਨਿੱਜ ਘਰ ਕਹਿੰਦੇ ਆ, ਵੀ ਉਸ ਘਰ ਦੇ ਵਿੱਚ ਸਾਨੂੰ ਥਾਂ ਮਿਲ ਜਾਏ। ਇਸ ਵਾਸਤੇ ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ। ਜਦੋਂ ਅਸੀਂ ਗੁਰੂ ਦੇ ਕੋਲ ਆਉਂਦੇ ਹਾਂ ਤੇ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਜੇ ਤੁਸੀਂ ਇਸ ਘਰ ਦੇ ਵਿੱਚ ਵਸਣਾ ਚਾਹੁੰਦੇ ਹੋ, ਦਰਗਾਹ ਦੇ ਵਿੱਚ ਜਾਣਾ ਚਾਹੁੰਦੇ ਹੋ, ਤਾਂ ਫਿਰ ਪੌਣ ਤੋਂ ਉੱਪਰ ਜਿਹੜਾ ਸ਼ਬਦ ਚੱਲਦਾ ਹੈ, ਜਿਹਨੂੰ ਗੁਰਬਾਣੀ ਵਿੱਚ ਪੰਜ ਸ਼ਬਦ ਕਹਿ ਦਿੱਤਾ ਹੈ, ਤੇ ਜੇ ਤੁਹਾਡਾ ਧਿਆਨ ਉਹ ਸ਼ਬਦ ਵਿੱਚ ਜੁੜ ਗਿਆ ਤੇ ਤੁਸੀਂ ਦਰਗਾਹ ਦੇ ਵਿੱਚ ਆ ਸਕਦੇ ਹੋ। ਮਹਾਰਾਜ ਨੇ ਆਪਾਂ ਨੂੰ ਦੱਸਿਆ, ਕਹਿੰਦੇ ਪੰਜ ਪਰਵਾਨ ਪੰਜ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨ, ਪੰਚੇ ਸੋ ਹੈ ਦਰ ਰਾਜਾਨ। ਵੀ ਉਹ ਜਿਹੜੇ ਪੰਜ ਸ਼ਬਦ ਆ, ਉਹ ਜਿਹੜੀ ਹੱਦਬੰਦੀ ਹੈ ਜਿਹਨੂੰ ਆਪਾਂ ਦਰ ਕਹਿੰਦੇ ਹਾਂ, ਉਸ ਦਰ ਦੇ ਉੱਪਰ ਪੰਜ ਸ਼ਬਦ ਪ੍ਰਗਟ ਹੋ ਰਹੇ ਆ। ਤੁਹਾਡਾ ਧਿਆਨ ਪੌਣ ਦੇ ਵਿੱਚ ਮਿਲ ਕੇ ਤੇ ਤੁਹਾਡਾ ਧਿਆਨ ਤਿੰਨਾਂ ਗੁਣਾਂ ਦੇ ਵਿੱਚ ਹੈ, ਜਿਸ ਕਰਕੇ ਤੁਹਾਡਾ ਧਿਆਨ ਦਰ ਤੇ ਨਹੀਂ ਜਾਂਦਾ, ਤੇ ਦਰ ਤੇ ਨਹੀਂ ਜਾਂਦਾ, ਸ਼ਬਦ ਨਾਲ ਨਹੀਂ ਜੁੜਦਾ, ਤੇ ਜਦ ਤੱਕ ਸ਼ਬਦ ਨਾਲ ਨਹੀਂ ਜੁੜਦਾ ਤੇ ਤੁਸੀਂ ਆਪਣੇ ਘਰ, ਆਪਣੇ ਦੇਸ਼ ਨਹੀਂ ਜਾ ਸਕਦੇ।
ਇਹੀ ਕਹਿੰਦੇ ਖੇਲ ਆ। ਇਹ ਤੁਹਾਨੂੰ ਪਹਿਲਾਂ ਵੀ ਮੌਕਾ ਮਿਲਿਆ ਆ, ਜਿਹੜਾ ਮਾਨਸ ਜਾਮਾ ਆਪਾਂ ਨੂੰ ਮਿਲਿਆ ਆ, ਇਹ ਅੱਜ ਆਪਾਂ ਨੂੰ ਪਹਿਲੀ ਵਾਰ ਨਹੀਂ ਮਿਲਿਆ, ਸਾਨੂੰ ਕਈ ਵਾਰ ਮਿਲਿਆ ਆ। ਪਰ ਕਹਿੰਦੇ ਤੁਸੀਂ ਇਹੋ ਹੀ ਗਲਤੀ ਕੀਤੀ, ਤੁਸੀਂ ਆਪਣਾ ਧਿਆਨ ਇੱਧਰ ਰੱਖਿਆ ਤਿੰਨਾਂ ਗੁਣਾਂ ਦੇ ਵਿੱਚ, ਇਥੋਂ ਤੱਕ ਤੁਸੀਂ ਸੀਮਤ ਰਹਿ ਗਏ, ਵੱਧ ਤੋਂ ਵੱਧ ਸਤੋ ਗੁਣ ਤੱਕ ਚਲੇ ਗਏ। ਤੁਸੀਂ ਇੱਥੇ ਦਾਨ ਕਰਦੇ ਰਹੇ, ਪੁੰਨ ਕਰਦੇ ਰਹੇ, ਤੁਸੀਂ ਇੱਥੇ ਤੀਰਥਾਂ ਦਾ ਰਟਨ ਕਰਦੇ ਰਹੇ, ਬੜਾ ਕੁਛ ਕੀਤਾ, ਪਰ ਉਸ ਸ਼ਬਦ ਤੱਕ ਨਹੀਂ ਪਹੁੰਚ ਸਕੇ। ਜਿਸ ਕਰਕੇ ਮਹਾਰਾਜ ਕਹਿੰਦੇ ਨੇ ਆਪ ਆਪਾਂ ਇਹ ਜੀਵਨ ਦੀ ਬਾਜੀ ਵਾਰ-ਵਾਰ ਹਾਰ ਗਏ। ਉਹਨੇ ਤੁਹਾਨੂੰ ਦੱਸਿਆ ਗਿਆ, ਸਮਝਾਇਆ ਗਿਆ ਕਿ ਚਾਰ ਪੁਕਾਰੇ ਨਾ ਤੂੰ ਮਾਨੇ, ਖਟ ਵੀ ਏਕਾ ਬਾਤ ਬਖਾਨੇ, ਦਸ ਅਸਤੀ ਮਿਲੇ ਕੋ ਕਹਿਆ ਤੋ ਵੀ ਜੋਗੀ ਭੇਦ ਨ ਲਹਿਆ, ਕਿੰਕਰੀ ਅਨੂਪ ਵਾਜੇ ਜੋਗੀਆ। ਜਿਹੜਾ ਉਹ ਕਿੰਕਰੀ ਸ਼ਬਦ ਵੱਜ ਰਿਹਾ, ਉਹਦੇ ਨਾਲ ਤੁਸੀਂ ਆਪਣੇ ਧਿਆਨ ਨੂੰ ਨਹੀਂ ਜੋੜ ਸਕੇ। ਹੁਣ ਵੀ ਤੁਹਾਡੇ ਕੋਲ ਸਮਾਂ ਆ, ਸਵਾਸ ਆ, ਜੇ ਤੁਸੀਂ ਘਰ ਜਾਣਾ ਚਾਹੁੰਦੇ ਤੇ ਆਪਣੇ ਧਿਆਨ ਨੂੰ ਇੱਥੇ ਸ਼ਬਦ ਵਿੱਚ ਜੋੜੋ। ਪੰਚੇ ਸੋਹੈ ਦਰ ਰਾਜਾਨ ਪੰਚਾਂ ਕਾ। ਇਹ ਜਿਹੜੇ ਪੰਜ ਸ਼ਬਦ ਆ, ਇਹਨਾਂ ਨੂੰ ਸੁਣਨ ਦਾ ਤਰੀਕਾ ਕੀ ਆ? ਧਿਆਨ। ਆਪਣਾ ਹੁਣ ਸਾਰਿਆਂ ਦਾ ਧਿਆਨ ਇੱਥੇ ਰਹਿੰਦਾ ਹੈ ਜ਼ਿਆਦਾ ਨੌ ਦਰਾਂ ਦੇ ਵਿੱਚ। ਹੁਣ ਨੌ ਦਰਾਂ ਦੇ ਵਿੱਚ ਆਪਾਂ ਜੇ ਇੱਥੇ ਰਹੇ, ਭਾਵੇਂ ਆਪਾਂ ਇੱਥੇ ਸਿਮਰਨ ਕਰਦੇ ਹਾਂ, ਭਾਵੇਂ ਆਪਾਂ ਇੱਥੇ ਕੋਈ ਹੋਰ ਕਿਰਿਆ ਕਰਦੇ ਹਾਂ, ਇਹ ਸਾਰੀ ਤ੍ਰੈ ਗੁਣਾਂ ਦੇ ਵਿੱਚ ਹੈ। ਜਿਸ ਕਰਕੇ ਮਹਾਰਾਜ ਜੀ ਬਾਣੀ ਦੇ ਵਿੱਚ ਆਪਾਂ ਨੂੰ ਸਮਝਾਉਂਦੇ ਆ ਕਿ ਸਾਡਾ ਜਿਹੜਾ ਧਿਆਨ ਹੈ ਇੱਥੇ ਰਹਿ ਜਾਂਦਾ ਹੈ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦੱਸਿਆ ਕਿ ਤੁਸੀਂ ਆਪਣੇ ਧਿਆਨ ਨੂੰ ਆਹ ਜਿਹੜੀ ਪੌਣ ਹੈ ਇਹਦੇ ਨਾਲ ਵੱਖ ਕਰੋ, ਤ੍ਰੈ ਗੁਣ ਬੰਦ ਹੋ ਜਾਣਗੇ। ਹੁਣ ਇਹ ਜਿਹੜਾ ਸਿਮਰਨ ਕਰਦੇ ਹਾਂ ਆਪਾਂ ਤਾਂ ਕਰਦੇ ਹਾਂ ਕਿ ਸਾਡਾ ਮਨ ਇਹ ਪ੍ਰਾਣਾਂ ਦੇ ਵਿੱਚ ਮਿਲ ਕੇ ਤੇ ਪ੍ਰਾਣਾਂ ਦੇ ਰਾਹੀਂ ਤ੍ਰੈ ਗੁਣਾਂ ਦੇ ਵਿੱਚ ਆ ਚੁੱਕਾ ਹੈ, ਇੱਧਰ ਆ ਗਿਆ। ਹੁਣ ਅਸੀਂ ਇਸ ਦਰ ਤੇ ਆਉਣਾ ਚਾਹੁੰਦੇ ਹਾਂ। ਇਹ ਜਿਹੜਾ ਮਨ ਆ, ਇਸ ਨੂੰ ਅਸੀਂ ਪੌਣ ਨਾਲੋਂ ਵੱਖ ਕਰ ਲੈਣਾ ਹੈ ਤੇ ਜਿਹੜੇ ਨੌ ਦਰ ਆ ਇਹ ਆਪਣੇ ਆਪ ਬੰਦ ਹੋ ਜਾਣਗੇ। ਆਪਾਂ ਨੂੰ ਇਹ ਸਮਝ ਲੱਗੀ ਹੈ ਸਾਰੀ।
ਅਸੀਂ ਫਿਰ ਗੁਰਬਾਣੀ ਗੁਰੂ ਨੂੰ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਹੁਣ ਵੱਖ ਹੋ ਸਕਦੇ ਹਾਂ ਇਸ ਪੌਣ ਨਾਲੋਂ, ਕਿਸ ਤਰ੍ਹਾਂ ਅਸੀਂ ਸ਼ਬਦ ਤੱਕ ਜਾ ਸਕਦੇ ਹਾਂ। ਇਹ ਆਪਾਂ ਹੁਣ ਸਾਰਿਆਂ ਨੇ ਇਹਦੇ ਤੇ ਪ੍ਰੈਕਟੀਕਲ ਕਰਨਾ। ਇਸ ਵਾਸਤੇ ਫਿਰ ਗੁਰਬਾਣੀ ਸਾਨੂੰ ਗਿਆਨ ਦਿੰਦੀ ਹੈ, ਸਮਝਾਉਂਦੀ ਹੈ। ਮਹਾਰਾਜ ਕਹਿੰਦੇ ਗੁਰ ਗਿਆਨ ਅਰ ਧਿਆਨ ਤਤ ਸਿਉ ਤਤ ਮਿਲਾਵੇ, ਸੱਚ ਸੱਚ ਜਾਣੀਏ ਏਕ ਚਿਤੇ ਲਿਵ ਲਾਵੇ, ਕਾਮ ਕ੍ਰੋਧ ਵਸ ਕਰੇ ਪਵਨ ਉਡੰਤ ਨ ਧਾਵੇ, ਨਿਰੰਕਾਰ ਕੇ ਵਸੇ ਦੇਸ਼ ਹੁਕਮ ਬੂਝ ਵਿਚਾਰ ਪਾਵੇ। ਇਹਨੂੰ ਹੁਕਮ ਵੀ ਕਹਿੰਦੇ ਆ ਸ਼ਬਦ ਨੂੰ, ਕਿਉਂਕਿ ਮਾਲਕ ਦੇ ਮੁਖ ਵਿੱਚੋਂ ਪ੍ਰਗਟ ਹੋ ਰਿਹਾ ਹੈ। ਤੁਸੀਂ ਪੌਣ ਤੋਂ ਜਦੋਂ ਉੱਪਰ ਉੱਠ ਗਏ ਤੇ ਤੁਸੀਂ ਹੁਕਮ ਦੇ ਵਿੱਚ ਆ ਗਏ। ਇਹਨੂੰ ਆਪਾਂ ਸਮਝਣਾ ਹੈ। ਮਹਾਰਾਜ ਕਹਿੰਦੇ ਗੁਰ ਗਿਆਨ ਅਰ ਧਿਆਨ। ਜਿਸ ਤਰ੍ਹਾਂ ਆਪਾਂ ਸਿਮਰਨ ਕਰਦੇ ਹਾਂ, ਇਹ ਪਹਿਲੀ ਸਟੇਜ ਆ ਗਿਆਨ, ਜਦੋਂ ਆਪਾਂ ਗੁਰਮੰਤਰ ਨੂੰ ਦ੍ਰਿੜ ਕਰਦੇ ਹਾਂ। ਫਿਰ ਹੌਲੀ ਹੌਲੀ ਜਦੋਂ ਅਸੀਂ ਆਪਣੀ ਆਵਾਜ਼ ਵਿੱਚ ਧਿਆਨ ਰੱਖਦੇ ਰੱਖਦੇ ਜੋ ਆਪਾਂ ਬੋਲਦੇ ਹਾਂ ਵਾਹਿਗੁਰੂ, ਇਹ ਜਿਹੜੀ ਆਵਾਜ਼ ਆ ਜੋ ਆਪਾਂ ਬੋਲ ਰਹੇ ਹਾਂ, ਇਹ ਸੁੰਨ ਵਿੱਚ ਜਾ ਕੇ ਖਤਮ ਹੋ ਰਹੀ ਹੈ ਆਵਾਜ਼ ਸਾਡੀ। ਜਿਵੇਂ ਜਿਵੇਂ ਬੋਲਦਿਆਂ ਬੋਲਦਿਆਂ ਇੱਕ ਸਟੇਜ ਤੇ ਜਾ ਕੇ ਆਵਾਜ਼ ਬੰਦ ਹੋ ਗਈ, ਅਸੀਂ ਉੱਥੇ ਆਪਣਾ ਧਿਆਨ ਲਾ ਦੇਣਾ ਹੈ। ਉਸ ਨੂੰ ਮਹਾਰਾਜ ਕਹਿੰਦੇ ਨੇ ਧਿਆਨ ਰੂਪ ਹੋਏ ਆਸਣ ਪਾਵਈ। ਉੱਥੇ ਜਾ ਕੇ ਜਦੋਂ ਅਸੀਂ ਧਿਆਨ ਲਾ ਲਾ ਦਿਆਂਗੇ, ਪੌਣ ਵਾਪਸ ਆ ਜਾਏਗੀ। ਆਪਣਾ ਧਿਆਨ ਚਾਹੇ ਇਸ ਦਰ ਤੇ ਟਿਕ ਗਿਆ, ਐਸ ਇਸ ਦਰ ਤੇ ਟਿਕ ਗਿਆ, ਅਸੀਂ ਗਿਆਨ ਤੋਂ ਧਿਆਨ ਵਿੱਚ ਚਲੇ ਗਏ। ਜਦੋਂ ਅਸੀਂ ਧਿਆਨ ਵਿੱਚ ਗਏ, ਉੱਥੋਂ ਫਿਰ ਇੱਕ ਚਿੱਤ ਹੋਣਾ ਹੈ। ਮਹਾਰਾਜ ਕਹਿੰਦੇ ਨੇ ਗੁਰ ਗਿਆਨ ਅਰ ਧਿਆਨ ਤਤ ਸਿਉ ਤਤ ਮਿਲਾਵੇ, ਸੱਚ ਸੱਚ ਜਾਣੀਏ ਏਕ ਚਿੱਤੈ। ਜਦੋਂ ਧਿਆਨ ਇੱਕ ਦਰ ਤੇ ਟਿਕ ਗਿਆ, ਇਥੋਂ ਸਾਨੂੰ ਆਵਾਜ਼ ਸੁਣਨ ਲੱਗ ਜੇਗੀ ਜਿਹੜਾ ਅੰਦਰ ਆਪਣੇ ਸ਼ਬਦ ਚੱਲਦਾ ਹੈ। ਉਸ ਤੋਂ ਬਾਅਦ ਆਪਣੇ ਧਿਆਨ ਨੂੰ ਇੱਕ ਚਿੱਤ ਕਰ ਦੇਣਾ ਹੈ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ, ਇੱਕ ਚਿੱਤ ਇੱਕ ਛਿਨ, ਜੇ ਇੱਕ ਚਿੱਤ ਧਿਆਇਓ ਕਾਲ ਫਾਸ ਕੇ। ਆ ਜਿਹੜਾ ਕਾਲ ਦਾ ਦਾਇਰਾ ਆ, ਇਥੋਂ ਨਿਕਲਣ ਵਾਸਤੇ ਇੱਕ ਚਿੱਤ ਹੋਣਾ ਹੈ। ਜਿਸ ਤਰ੍ਹਾਂ ਆਪਾਂ ਬੋਲਦੇ ਹਾਂ ਵਾਹਿਗੁਰੂ, ਸਿਮਰਨ ਕਰਦਿਆਂ ਕਰਦਿਆਂ ਜਦੋਂ ਧਿਆਨ ਨਾਭੀ ਤੇ ਟਿਕ ਗਿਆ ਜਾਂ ਇਸ ਦਰ ਤੇ ਟਿਕ ਗਿਆ, ਤੁਹਾਨੂੰ ਆਵਾਜ਼ ਸੁਣਨ ਲੱਗ ਪਈ ਅੰਦਰੋਂ।
ਤੇ ਜਦੋਂ ਅੰਦਰੋਂ ਆਵਾਜ਼ ਸੁਣਨ ਲੱਗ ਪਈ, ਤੁਸੀਂ ਆਪਣਾ ਧਿਆਨ ਇੱਕ ਚਿੱਤ ਕਰ ਦੇਣਾ। ਇੱਕ ਚਿੱਤ ਭਾਵ ਵੀ ਇਧਰੋਂ ਆ ਜਿਹੜਾ ਸੂਰਜ ਵਾਲਾ ਪਾਸਾ, ਇਹਨੂੰ ਸੱਜਾ ਪਾਸਾ ਕਹਿੰਦੇ ਆ। ਇਹ ਸੱਜਿਓਂ ਆਪਣਾ ਧਿਆਨ ਸਾਰਾ ਖੱਬੇ ਪਾਸੇ ਲੈ ਜਾਣਾ ਹੈ। ਇਹ ਜਿਹੜਾ ਦਰ ਆ, ਇਹਨੂੰ ਬਿਲਕੁਲ ਬੰਦ ਕਰ ਦੇਣਾ। ਤੇ ਜਦੋਂ ਧਿਆਨ ਨੂੰ ਇੱਧਰ ਲੈ ਗਏ, ਮਹਾਰਾਜ ਕਹਿੰਦੇ ਸਸੀਅਰ ਕੇ ਘਰ ਸੂਰ ਸਮਾਵੇ, ਜੋਗ ਜੁਗਤ ਕੀ ਕੀਮਤ ਪਾਵੇ, ਰਾਜਸ ਤਾਮਸ ਸਤ ਏਕਾਲ ਸਮਾਵੇ। ਸਸੀਅਰ ਕੇ ਘਰ ਸੂਰ ਸਮਾਵੇ, ਜੋਗ ਜੁਗਤ ਕੀ ਕੀਮਤ ਪਾਵੇ। ਜਦੋਂ ਤੁਸੀਂ ਸੂਰਜ ਵਾਲੇ ਪਾਸੇ ਨੂੰ ਬੰਦ ਕਰਕੇ ਆਪਣਾ ਧਿਆਨ ਚੰਦਰਮਾ ਵਾਲੇ ਪਾਸੇ ਲੈ ਗਏ, ਇੱਥੇ ਫਿਰ ਸ਼ਬਦ ਦੀ ਆਵਾਜ਼ ਸੁਣਨੀ ਆਪਾਂ ਨੂੰ। ਇੱਥੇ ਜਦੋਂ ਸ਼ਬਦ ਦੀ ਆਵਾਜ਼ ਸੁਣਦੀ ਹੈ, ਫਿਰ ਆਪਣਾ ਜਿਹੜਾ ਧਿਆਨ ਹੈ ਬਿਲਕੁਲ ਜਾਂ ਪਿੱਛੇ ਲੈ ਜਾਣਾ ਹੈ ਜਾਂ ਉੱਪਰ ਲੈ ਜਾਣਾ ਹੈ। ਜਦੋਂ ਇੱਥੋਂ ਸ਼ਬਦ ਗਗਨ ਵਿੱਚ ਚਲਾ ਗਿਆ, ਇੱਥੇ ਜਾ ਕੇ ਸਾਡਾ ਧਿਆਨ ਜੁੜ ਗਿਆ, ਪੌਣ ਹੇਠਾਂ ਰਹਿ ਗਈ। ਇਹ ਜਿਹੜਾ ਮਨ ਸੀ ਨਿਰੰਕਾਰ ਦੇ ਦੇਸ਼ ਚਲਾ ਗਿਆ। ਇਹ ਦਰਗਾਹ ਨੂੰ ਨਿਰੰਕਾਰ ਦਾ ਦੇਸ਼ ਕਹਿੰਦੇ ਆ। ਤੇ ਮਹਾਰਾਜ ਕਹਿੰਦੇ ਨੇ ਗੁਰ ਗਿਆਨ ਅਰ ਧਿਆਨ ਤਤ ਸਿਉ ਤਤ ਮਿਲਾਵੈ, ਸੱਚ ਸੱਚ ਜਾਣੀਐ ਏਕ ਚਿਤੇ ਲਿਵ ਲਾਵੈ, ਕਾਮ ਕ੍ਰੋਧ ਵਸ ਕਰੇ, ਪਵਨ ਉਡੰਤ ਨਾ ਧਾਵੈ, ਨਿਰੰਕਾਰ ਕੇ ਵਸੇ ਦੇਸ਼, ਹੁਕਮ ਬੂਝ ਵਿਚਾਰ ਪਾਵੇ। ਜਦੋਂ ਧਿਆਨ ਇੱਥੇ ਚਲ ਗਿਆ, ਇੱਥੇ ਬ੍ਰਹਮ ਜੋਤ ਪ੍ਰਗਟ ਹੋ ਜਾਏਗੀ। ਸੱਚੇ ਮਹਿਲ ਨਿਵਾਸ ਨਿਰੰਤਰ, ਆਵਾਗਮਨ ਚੁਕਾਇਆ, ਨਾ ਮਨ ਚੱਲੇ ਨਾ ਪੌਣ ਉਡਾਏ। ਫਿਰ ਮਨ ਸ਼ਬਦ ਵਿੱਚ ਲੀਨ ਹੋ ਜਾਏਗਾ ਤੇ ਸ਼ਬਦ ਵਿੱਚ ਸਮਾਉਣ ਦੇ ਨਾਲ ਅੰਦਰ ਜੋਤ ਪ੍ਰਗਟ ਹੋਏਗੀ, ਪ੍ਰਕਾਸ਼ ਹੋਏਗਾ। ਜਿੱਥੇ ਪ੍ਰਕਾਸ਼ ਹੈ ਉਹ ਉਹ ਸਾਡਾ ਅਸਲੀ ਘਰ ਹੈ, ਨਿੱਜ ਘਰ। ਐਸਾ ਜਿਹੜੇ ਗੁਰਮੁਖ ਆ ਉਹ ਆਪਣਾ ਧਿਆਨ ਇੱਥੋਂ ਬਾਹਰ ਕੱਢਦੇ ਆ। ਇਹ ਹੁਣ ਜੇ ਆਪਾਂ ਇੱਥੇ ਚਲੇ ਗਏ ਸ਼ਬਦ ਵਾਲਾ ਤੇ ਆਪਾਂ ਇੱਥੇ ਸਫਲ ਹੋ ਗਏ। ਜੇ ਅਸੀਂ ਨਹੀਂ ਜਾਂਦੇ, ਇੱਧਰ ਰਹਿੰਦੇ ਹਾਂ, ਇਹ ਪੌਣ ਰੁਕ ਜਾਂਦੀ ਹੈ, ਸਵਾਸ ਰੁਕ ਜਾਣੇ ਇੱਕ ਦਿਨ, ਅੱਜ ਨਹੀਂ ਕੱਲ੍ਹ ਰੁਕ ਹੀ ਜਾਣੇ। ਫਿਰ ਇਹ ਜਿਹੜਾ ਮਨ ਆ ਇਹ ਅੱਗੇ ਨਹੀਂ ਜਾ ਸਕਦਾ। ਇਸ ਕਰਕੇ ਤੁਸੀਂ ਰੋਜ਼ ਬਾਣੀ 'ਚ ਪੜ੍ਹਦੇ ਹੋ ਕਿ ਦਰਗਾਹ ਦੇ ਵਿੱਚ ਜਾਣ ਵਾਸਤੇ ਪੰਜ ਪਰਵਾਨ, ਪੰਜ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ, ਪੰਚੇ ਸੋ ਹੈ। ਜਿੱਥੇ ਮਾਲਕ ਬੈਠਾ ਉਹਨੂੰ ਦਰ ਕਹਿੰਦੇ ਆ, ਜਿਸ ਨੂੰ ਮਹਾਰਾਜ ਨੇ ਬਾਣੀ ਦੇ ਵਿੱਚ ਆਪਾਂ ਨੂੰ ਦੱਸਿਆ।
ਕਿ ਜਿਤ ਦਰ ਵਸੇ ਕਵਣ ਦਰ ਕਹੀਏ, ਦਰਾਂ ਭੀਤਰ ਦਰ ਕਵਣ ਲਹੇ। ਤੇ ਉਹ ਜਿਹੜਾ ਦਰ ਆ ਉਹਦੀ ਫਿਰ ਨਿਸ਼ਾਨੀ ਦੱਸਦੇ ਆ, ਦਰ ਵਾਜੇ ਅਨਹਦ ਵਾਜੇ RAM, ਘਟ ਘਟ ਹਰ ਗੋਬਿੰਦ ਗਾਜੇ RAM, Gobind ਗਾਜੇ ਸਦਾ ਬਿਰਾਜੇ। ਜਿੱਥੇ ਉਹ ਸ਼ਬਦ ਵੱਜਦਾ ਆ ਉਹ ਦਰ ਆ, ਉੱਥੇ ਆਪਾਂ ਧਿਆਨ ਲਾਉਣਾ ਆ। ਹੁਣ ਥੋੜ੍ਹੀ ਜਿਹੀ ਆਪਾਂ ਪ੍ਰੈਕਟਿਸ ਕਰਦੇ ਹਾਂ। ਪਹਿਲਾਂ ਆਪਾਂ ਸਿਮਰਨ ਕਰਾਂਗੇ ਥੋੜ੍ਹਾ ਜਿਹਾ ਹੌਲੀ ਹੌਲੀ ਬੋਲ ਕੇ, ਫਿਰ ਤੁਸੀਂ ਹੌਲੀ ਹੌਲੀ ਆਪਣੇ ਅੰਤਰਗਤ ਚਲੇ ਜਾਣਾ, ਫਿਰ ਹੌਲੀ ਹੌਲੀ ਆਪਣਾ ਧਿਆਨ ਬਿਲਕੁਲ ਖੱਬੇ ਪਾਸੇ, ਫਿਰ ਸਿਮਰਨ ਬੰਦ ਕਰ ਦੇਣਾ ਹੈ ਔਰ ਸਵਾਸ ਨੂੰ ਰੋਕ ਕੇ ਕੋਈ ਵੀ ਆਵਾਜ਼ ਸੁਣਨ ਦੀ ਕੋਸ਼ਿਸ਼ ਕਰਦੀ ਉਹਨੂੰ ਸੁਣਨਾ ਹੈ। ਉਹਨੂੰ ਸੁਣਦਿਆਂ ਹੋਇਆ ਫਿਰ ਧਿਆਨ ਨੂੰ ਉੱਪਰ ਲੈ ਕੇ ਜਾਣਾ ਹੈ। ਬਿਲਕੁਲ ਸਰੀਰ ਢਿੱਲਿਆਂ ਛੱਡ ਦੇਣਾ ਹੈ, ਸਰੀਰ ਦਾ ਚੇਤਾ ਭੁੱਲਣਾ ਹੈ ਆਪਾਂ ਸਾਰੇ ਨੂੰ। ਵਾਹਿਗੁਰੂ।
ਵਾਹ।